ਪ੍ਰੀਤਪੁਰੀ।
ਆ ਸਾਰੇ ਜਿਹੜਾ ਤੁਸੀਂ ਇਹ ਮਨਾ ਰਹੇ ਹੋ ਪ੍ਰੋਗਰਾਮ, ਇਸ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂਜੀ, ਅੱਜ ਅਸੀਂ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਮੌਕੇ ਤੇ ਸਮੂਹ ਵੀਨਸ ਕਲੋਨੀ Welfare Association ਵੱਲੋਂ ਅੱਜ ਸੁਖਮਨੀ ਸਾਹਿਬ ਜੀ ਦਾ ਪਾਠ ਰਖਾਇਆ ਜੀ। ਮੈਂ ਚੇਅਰਮੈਨ ਹਰਪ੍ਰੀਤ ਪੁਰੀ, ਮੇਰੇ ਨਾਲ ਸ- ਸਰਦਾਰ ਅ, ਅਵਤਾਰ ਸਿੰਘ ਮਾਂਗੜ ਜੀ ਮੀਤ ਪ੍ਰਧਾਨ ਅਤੇ ਲਖਵਿੰਦਰ ਸਿੰਘ ਜੀ ਸੈਕਟਰੀ ਮੌਜੂਦ ਹਨ ਤੇ ਸਾਡੇ ਰਜਨੀਸ਼ ਸਕਸੈਨਾ ਜੀ ਪ੍ਰਧਾਨ। ਸਾਰਿਆਂ ਨੇ ਮਿਲ ਕੇ ਇੱਕ ਉਪਰਾਲਾ ਕੀਤਾ ਹੈ। ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੇ ਮੌਕੇ ਤੇ ਸਮੂਹ ਸੰਗਤ ਵੱਲੋਂ ਲੰਗਰ ਅਤੇ ਅਸੀਂ ਇੱਥੇ ਸੁਖਮਨੀ ਸਾਹਿਬ ਜੀ ਦੇ ਪਾਠ ਰੱਖੇ ਨੇ। ਉਸ ਤੋਂ ਬਾਅਦ ਜਿੰਨੇ ਵੀ ਆਪਣੇ ਮਾਰਕੀਟ ਵਾਲੇ ਨਾਲ ਦੇ ਕਲੋਨੀਆਂ ਚੋਂ ਸਮੂਹ ਸੱਜਣ, ਸਾਰਿਆਂ ਨੂੰ ਨਿਯੋਤਾ ਦਿੱਤਾ ਹੈ ਤੇ ਖੁਸ਼ੀ ਦੇ ਮੌਕੇ ਤੇ ਇਸ ਥੋੜ੍ਹਾ ਜਿਹਾ ਉਪਰਾਲਾ ਕੀਤਾ ਵੀ ਚਲੋ ਸਾਰਿਆਂ ਦੀ ਸਰਬੱਤ ਦੇ ਭਲੇ ਵਾਸਤੇ ਇਹ ਪਾਠ ਰੱਖਿਆ।
ਇਹ ਭਾਜੀ, ਤੁਸੀਂ ਹਰ ਸਾਲ ਮਨਾਉਂਦੇ ਹੋ ਜਾਂ ਅੱਜ ਪਹਿਲੀ ਵਾਰ ਮਨਾ ਰਹੇ ਹੋ?
ਨਹੀਂ, ਇਹ ਅਸੀਂ ਪਹਿਲੀ ਵਾਰੀ ਮਨਾ ਰਹੇ ਹਾਂ ਜੀ ਤੇ ਸਾਡੀ ਕੋਸ਼ਿਸ਼ ਰਹੀ ਤਾਂ ਹਰ ਸਾਲ ਹੀ ਕਰਾਂਗੇ ਜੀ ਕਿਸੇ
ਮਤਲਬ ਕਿ ਕਿੰਨੀ ਸੰਗਤ ਤੁਹਾਡੇ ਇੱਥੇ ਆ ਜਾਂਦੀ ਹੈ ਜੀ ਹੁਣ ਤੁਸੀਂ?
ਅਸੀਂ ਇਹ ਪਹਿਲੀ ਵਾਰੀ ਸਾਡੀ ਐਸੋਸੀਏਸ਼ਨ ਬਣੀ ਹੈ ਜੀ ਵੀਨਸ ਕਲੋਨੀ ਦੀ ਅਤੇ ਪਹਿਲੀ ਵਾਰੀ ਅਸੀਂ ਪਾਠ ਕਰਾ ਰਹੇ ਹਾਂ ਤੇ ਸਮੂਹ ਸੰਗਤ ਨੂੰ ਨਿਯੋਤਾ ਦਿੱਤਾ ਹੈ। ਨਾਲ ਦੀ ਕਲੋਨੀਆਂ ਚੋਂ ਵੀ, ਆਪਣੀ ਕਲੋਨੀ ਚੋਂ ਵੀ ਸੰਗਤ ਦਾ ਕਾਫੀ ਇਕੱਠ ਹੈ ਜੀ ਤੇ ਬੜੇ ਜੋਸ਼ ਸ਼ੋਸ਼ ਨਾਲ, ਉਤਸ਼ਾਹ ਨਾਲ ਸਾਰੇ ਮਨਾ ਰਹੇ ਨੇ ਜੀ ਸ- ਸ- ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੇ ਮੌਕੇ ਤੇ ਜੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਕਿ ਸਾਡੀ ਐਸੋਸੀਏਸ਼ਨ ਬਣੀ ਹੋਈ ਆ, Welfare Association Venus Colony Patiala ਦੇ ਨਾਂ ਤੇ ਰਜਿਸਟਰਡ ਆ। ਸਾਡੀ ਕਲੋਨੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜਿਹੜਾ ਭਾਈਚਾਰਾ ਆ, ਭਾਈਚਾਰੇ ਦੇ ਵਿੱਚ ਇੱਕ ਸਾਂਝ ਪੈਦਾ ਕਰਨ ਵਾਸਤੇ ਅਸੀਂ ਇਹ ਸਾਜਨਾ ਦਿਵਸ ਮਨਾ ਰਹੇ ਹਾਂ। ਜਿਹੜਾ ਭੇਦਭਾਵ ਦਾ ਭੇਦਭਾਵ ਆ, ਉਸ ਨੂੰ ਅਸੀਂ ਸਮਾਪਤ ਕਰਨਾ ਚਾਹੁੰਦੇ ਹਾਂ ਤਾਂ ਜੋ ਸਾਰੇ ਆਪਸ ਵਿੱਚ ਮਿਲ ਕੇ ਰਹਿ ਸਕਣ। ਸਾਡੇ ਕੋਲ ਇਸ ਵੇਲੇ ਨਾਲ ਦੀਆਂ ਕਲੋਨੀਆਂ ਤੋਂ ਸੰਗਤ ਆਈ ਹੋਈ ਹੈ, ਬੜੀ ਦੂਰੋਂ ਦੂਰੋਂ ਸੰਗਤ ਆਈ ਹੋਈ ਹੈ ਔਰ ਮੈਨੂੰ ਉਮੀਦ ਆ ਵੀ ਅਸੀਂ ਹਰੇਕ ਸਾਲ ਇਸ ਇਸ ਤੋਂ ਵੀ ਮਤਲਬ ਕਿ ਇਸ ਤਰ੍ਹਾਂ ਦਾ ਵੱਡਾ ਪ੍ਰੋਗਰਾਮ ਕਰਿਆ ਕਰਾਂਗੇ ਤਾਂ ਜੋ ਸਾਰੇ ਲੋਕ ਆਪਸ ਵਿੱਚ ਮਿਲ ਕੇ ਰਹਿ ਸਕਣ।
ਤੁਸੀਂ ਅਹ, ਆਪਣੀ ਜਿਹੜੀ ਸੰਗਤ ਆ ਰਹੀ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਉਪਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਉਪਦੇਸ਼ ਦੇਣਾ ਚਾਹੁੰਦੇ ਹਾਂ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਲੋਕਾਂ ਨੂੰ ਆਪਸੀ ਭਾਈਚਾਰੇ ਦੇ ਨਾਲ ਜੋੜਿਆ ਹੈ ਤੇ ਨਾਲੇ ਉਹਨਾਂ ਨੇ ਜ਼ੁਲਮ ਦਾ ਨਾਸ਼ ਕਰਨ ਵਾਸਤੇ ਮਤਲਬ ਕਿ ਲੋਕਾਂ ਨੂੰ ਪ੍ਰੇਰਿਤ ਕੀਤਾ ਸੀ ਤੇ ਉਹਨਾਂ ਨੂੰ ਆਪਸ ਦੇ ਵਿੱਚ ਸਾਰਿਆਂ ਨੂੰ ਆਪ ਮਿਲ ਮਿਲ ਕੇ ਰਹਿਣ ਦਾ ਸੰਦੇਸ਼ ਦਿੰਦਾ ਹੈ।
Thank you.